ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਪਿਤਾ ਬਾਬਾ ਗੁਰਦਿੱਤਾ ਜੀ, ਮਾਤਾ ਨਿਹਾਲ ਕੌਰ, ਸੋਲਾਂ ਸੌ ਤੀਹ ਈਸਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਹੁੰਦਾ ਹੈ। ਸੋਲਾਂ ਸੌ ਤੀਹ ਤੋਂ ਲੈ ਕੇ ਸੋਲਾਂ ਸੌ ਇਕਾਹਠ ਈਸਵੀ ਤੱਕ ਦਾ ਇਕੱਤੀ ਕੁ ਸਾਲਾਂ ਦੀ ਸਰੀਰਕ ਅਰਬਲਾ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਇਸ ਸੰਸਾਰ ਦੇ ਵਿੱਚ ਬਤੀਤ ਕੀਤੀ ਹੈ। ਪਰ ਇਕੱਤੀ ਕੁ ਸਾਲਾਂ ਦੀ ਇਸ ਆਰਬਲਾ ਦੇ ਵਿੱਚ ਧੰਨ ਗੁਰੂ ਹਰਿਰਾਏ ਸਾਹਿਬ ਜੀ ਦਾ ਜਦੋਂ ਪਾਵਨ ਜੀਵਨ ਪੜ੍ਹਦੇ ਹਾਂ, ਸੋਲਾਂ ਸੌ ਚੁਤਾਲੀ ਈਸਵੀ ਦੇ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੀ ਗੁਰਿਆਈ ਦੀ ਦਾਤ ਪ੍ਰਾਪਤ ਹੋਈ। ਸੋਲਾਂ ਸੌ ਚੁਤਾਲੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਈਸਵੀ ਦਾ ਜਿਹੜਾ ਸਮਾਂ ਹੈ ਉਹ ਗੁਰਿਆਈ ਦਾ ਸਮਾਂ ਹੈ, ਜਿਹੜਾ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਬਤੀਤ ਕੀਤਾ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਦੋਂ ਜੀਵਨ ਔਰ ਕਿਆ ਕਮਾਲ ਦੀਆਂ ਸਿੱਖਿਆਵਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਜੀਵਨ ਤੋਂ ਪ੍ਰਾਪਤ ਹੋਈ। ਜਿਨ੍ਹਾਂ ਵਿਦਵਾਨਾਂ ਨੇ ਗਹਿਰਾਈ ਨਾਲ ਧੰਨ ਗੁਰੂ ਹਰਿਰਾਏ ਸਾਹਿਬ ਜੀ ਦਾ ਪਾਵਨ ਜੀਵਨ ਪੜ੍ਹਿਆ, ਉਹਨਾਂ ਨੇ ਫਿਰ ਕੁਝ ਸ਼ਬਦਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਮੁੱਚੇ ਜੀਵਨ ਦੀ ਜਦੋਂ ਗੱਲ ਕੀਤੀ, ਇਹੀ ਕਾਰਨ ਕਨਿੰਗਮ ਨੇ ਲਿਖਿਆ ਕਿ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਿੱਠ ਬੋਲੜੇ ਸਨ, ਉਹਨਾਂ ਦੀ ਹਰੇਕ ਕਾਰ ਦੇ ਵਿੱਚੋਂ ਨਿਮਰਤਾ ਝਲਕਦੀ, ਉਹਨਾਂ ਦਾ ਸਮੁੱਚਾ ਜੀਵਨ ਨਿਮਰਤਾ ਨਾਲ ਭਰਪੂਰ ਹੈ, ਨਿਮਰਤਾ ਨਾਲ ਲਬਰੇਜ਼ ਹੈ। ਇਸੇ ਤਰ੍ਹਾਂ ਗ੍ਰੀਨ ਲੀਜ਼ ਨੇ ਧੰਨ ਗੁਰੂ ਹਰਿਰਾਏ ਸਾਹਿਬ ਜੀ ਦਾ ਜੀਵਨ ਪੜ੍ਹਿਆ, ਉਹ ਕਹਿੰਦੇ ਨੇ ਦਇਆ ਦੀ ਮੂਰਤ ਨੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ। ਲਤੀਫ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜੀਵਨ ਪੜ੍ਹਿਆ ਤੇ ਕੁਝ ਸ਼ਬਦਾਂ ਦੇ ਵਿੱਚ ਜਦੋਂ ਗੱਲ ਮੁਕਾਈ ਤੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿੱਠ ਬੋਲੜੇ, ਸਬਰ ਤੇ ਸੰਤੋਖ ਨਾਲ, ਸਬਰ ਤੇ ਸੰਤੋਖੀ ਨੇ ਧੰਨ ਗੁਰੂ ਹਰਿਰਾਏ ਸਾਹਿਬ। ਔਰ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਉਹ ਕਥਨੀ ਤੇ ਕਰਨੀ ਦੇ ਪੂਰੇ, ਜਿਹੜਾ ਉਪਦੇਸ਼ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਦਿੱਤਾ, ਪਹਿਲਾਂ ਫੌਜੀ ਜ਼ਬਤੇ ਵਾਂਗ ਉਸ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ। ਫੌਜੀ ਫੌਜੀ ਜ਼ਬਤੇ ਵਾਂਗ, ਭਾਵ ਜਿਵੇਂ ਫੌਜ ਉਹ ਅਨੁਸ਼ਾਸਨ ਨਾਲ ਭਰੀ ਹੁੰਦੀ ਹੈ, ਉਹ ਮਜ਼ਬੂਤੀ ਤੇ ਦ੍ਰਿੜਤਾ ਨਾਲ ਭਰੀ ਹੁੰਦੀ ਹੈ, ਧੰਨ ਗੁਰੂ ਹਰਿਰਾਏ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਜਿਹੜਾ ਉਪਦੇਸ਼ ਨਿਕਲਿਆ, ਪਹਿਲਾਂ ਪੂਰੀ ਦ੍ਰਿੜਤਾ ਦੇ ਨਾਲ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਉਸ ਪਾਵਨ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ, ਫਿਰ ਆਪਣੀ ਰਸਨਾ ਰਾਹੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਖਿਆ, ਉਹ ਉਪਦੇਸ਼ ਦਿੱਤੇ। ਫਿਰ ਪਿਆਰਿਓ, ਕਿੰਨੀਆਂ ਕਮਾਲ ਦੀਆਂ ਸਿੱਖਿਆ। ਡਾਕਟਰ ਤਰਨ ਸਿੰਘ ਨੇ ਜ਼ਿਕਰ ਕੀਤਾ ਉਸ ਘਟਨਾ ਦਾ ਜਿਹੜੀ ਆਮ ਕਰਕੇ ਅਸੀਂ ਸੁਣਦੇ ਹਾਂ।
ਵੀ ਬਚਪਨ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਨਾਲ ਰਹਿੰਦਿਆਂ ਜਿਹੜਾ ਉਪਦੇਸ਼ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਦਿੱਤਾ, ਜਦੋਂ ਇੱਕ ਬਗੀਚੇ ਦੇ ਵਿੱਚੋਂ ਲੰਘਦੇ ਆ, ਉਹਨਾਂ ਦੇ ਜਾਮੇ ਨਾਲ ਅੜ ਕੇ ਇੱਕ ਫੁੱਲ ਉਹ ਟੁੱਟ ਜਾਂਦਾ ਆ, ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕਹੇ ਸਨ ਵੀ ਜੇ ਜਾਮਾ ਦੀਰਘ ਹੋਏ ਤੇ ਸੰਕੋਚ ਕੇ ਤੁਰਨਾ ਚਾਹੀਦਾ। ਭਾਵ ਸੀ ਜੇ ਜ਼ਿੰਮੇਵਾਰੀ ਹੋਏ, ਜੇ ਪਦਵੀ ਉੱਚੀ ਹੋਏ ਤੇ ਜ਼ਿੰਮੇਵਾਰੀ ਨਾਲ ਉਸ ਪਦਵੀ ਦੀ ਸੰਭਾਲ ਕਰਨੀ। ਤੇ ਡਾਕਟਰ ਤਾਰਨ ਸਿੰਘ ਹੋਰਾਂ ਨੇ ਕਿਹਾ, ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਇਸ ਸਿੱਖਿਆ ਨੂੰ ਐਸਾ ਪੱਲੇ ਬੰਨਿਆ ਕਿ ਗੁਰੂ ਹਰਰਾਏ ਸਾਹਿਬ ਜੀ ਬਾਕੀ ਸਾਰਾ ਜ਼ਿੰਦਗੀ ਫੁੱਲਾਂ ਦੇ ਰਾਖੇ ਬਣੇ ਰਹੇ, ਫੁੱਲਾਂ ਦੀ ਰਾਖੀ ਕਰਦੇ ਰਹੇ। ਤੇ ਉਹਨਾਂ ਨੇ ਫਿਰ ਵਿਸਤਾਰ ਸਹਿਤ ਸਮਝਾਇਆ ਵੀ ਫੁੱਲ ਨੇ ਰੱਬੀ ਪਿਆਰੇ, ਰੱਬ ਦੇ ਦਰਵੇਸ਼। ਇਹੀ ਕਾਰਨ ਸਤਿਗੁਰੂ ਧੰਨ ਗੁਰੂ ਹਰਰਾਏ ਸਾਹਿਬ ਜੀ ਦਾਰਾ ਸ਼ਿਕੋਹ ਵਰਗੇ ਰੱਬ ਦੇ ਪਿਆਰੇ ਜਦੋਂ ਕਿਤੇ ਉਹਨੂੰ ਜ਼ਰੂਰਤ ਪੈਂਦੀ ਹੈ ਤੇ ਗੁਰੂ ਹਰਰਾਏ ਸਾਹਿਬ ਜੀ, ਹਾਲਾਂਕਿ ਸ਼ਾਹਜਹਾਨ ਵੱਲੋਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਮੇਂ ਦੇ ਵਿੱਚ ਉਹ ਜੰਗਾਂ ਕੀਤੀਆਂ ਗਈਆਂ, ਉਹਦੇ ਵੱਲੋਂ ਧੱਕਾ ਕੀਤਾ ਗਿਆ। ਉਸ ਤੋਂ ਪਹਿਲਾਂ ਜਹਾਂਗੀਰ ਵੱਡਾ ਕਾਰਨ ਸੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਵਿੱਚ, ਉਹਨਾਂ ਵੱਲੋਂ ਹਮੇਸ਼ਾ ਵਿਰੋਧ ਕੀਤਾ ਗਿਆ, ਉਹਨਾਂ ਵੱਲੋਂ ਹਮੇਸ਼ਾ ਧੱਕਾ ਤੇ ਜ਼ੁਲਮ ਕੀਤੇ ਗਏ, ਪਰ ਸਤਿਗੁਰੂ ਸੱਚੇ ਪਾਤਸ਼ਾਹ ਫੁੱਲਾਂ ਦੇ ਰਾਖੇ ਸਨ। ਇਹੀ ਕਾਰਨ ਸਤਿਗੁਰੂ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਦਾਰਾ ਸ਼ਿਕੋਹ ਵਰਗੇ ਫੁੱਲ ਦੀ ਰਾਖੀ ਕੀਤੀ। ਉਹਦੀ ਬਿਮਾਰੀ ਪਈ, ਜਿਹੜੀਆਂ ਵਸਤੂਆਂ ਚਾਹੀਦੀਆਂ ਸਨ ਉਹ ਲੋੜੀਂਦੀਆਂ ਵਸਤੂਆਂ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਆਪਣੇ ਦਵਾਖਾਨੇ ਦੇ ਵਿੱਚੋਂ ਉਪਲਬਧ ਕਰਵਾਈਆਂ। ਫਿਰ ਡਾਕਟਰ ਤਾਰਨ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਵੀ ਰੱਬੀ ਬਾਣੀ ਸਭ ਤੋਂ ਉੱਤਮ ਫੁੱਲ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਸਤਿਕਾਰ ਦੇ ਜਿਹੜੇ ਪੂਰਨੇ ਪਾਏ, ਤਾਂ ਹੀ ਉਹਨਾਂ ਨੇ ਸ਼ਬਦ ਲਿਖਿਆ ਆ ਵੀ ਸਾਰੀ ਜ਼ਿੰਦਗੀ ਸਤਿਗੁਰੂ ਧੰਨ ਗੁਰੂ ਹਰਰਾਏ ਸਾਹਿਬ ਜੀ ਫੁੱਲਾਂ ਦੇ ਰਾਖੇ ਬਣੇ ਰਹੇ। ਅੰਮ੍ਰਿਤਮਈ ਪਾਵਨ ਗੁਰਬਾਣੀ, ਜੇ ਕਿਤੇ ਗੁਰੂ ਜੋਤ ਜਦੋਂ ਸ਼ਰੀਰਾਂ ਦੇ ਵਿੱਚ ਵਿਚਰ ਰਹੀ ਹੈ, ਕਿਸੇ ਨੇ ਚੋਟ ਪਹੁੰਚਾਉਣ ਦਾ ਯਤਨ ਕੀਤਾ, ਉਹਨੂੰ ਬਖਸ਼ ਲਿਆ ਗਿਆ, ਪਰ ਜੇ ਕਿਸੇ ਸ਼ਬਦ ਦੇ ਉੱਤੇ ਕਿਸੇ ਨੇ ਸੱਟ ਮਾਰਨ ਦਾ ਯਤਨ ਕੀਤਾ, ਬਾਬਾ ਰਾਮ ਰਾਏ ਭਾਵਾਂ ਕਿ ਸੱਕਾ ਸਪੁੱਤਰ ਹੈ, ਪਰ ਜਦੋਂ ਸ਼ਬਦ ਦੇ ਉੱਤੇ ਗੁਰੂ ਸਿਧਾਂਤ ਦੇ ਉੱਤੇ ਸੱਟ ਮਾਰਦਾ ਹੈ, ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਸਾਰੀ ਜ਼ਿੰਦਗੀ ਕਬੂਲ ਨਹੀਂ ਕੀਤਾ, ਬਲਕਿ ਹੁਕਮਨਾਮੇ ਵੀ ਭੇਜੇ। ਤਾਂ ਹੀ ਡਾਕਟਰ ਤਾਰਨ ਸਿੰਘ ਹੋਰਾਂ ਨੇ ਲਿਖਿਆ, ਸਾਰੀ ਜ਼ਿੰਦਗੀ ਫੁੱਲਾਂ ਦੇ ਰਾਖੇ ਬਣੇ ਰਹੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ। ਫਿਰ ਸਤਿਗੁਰਾਂ ਦੇ ਪਾਵਨ ਜੀਵਨ ਦੇ ਵਿੱਚੋਂ ਸੇਧ ਪ੍ਰਾਪਤ ਹੁੰਦੀ।
ਧੰਨ ਗੁਰੂ ਹਰਿਰਾਏ ਸਾਹਿਬ ਜੀ ਦੇ ਸਮੇਂ ਦੇ ਵਿੱਚ ਇਤਿਹਾਸ ਕਹਿੰਦਾ ਆ, ਪੰਜਾਬ ਦੀ ਧਰਤੀ ਤੇ ਕਾਲ ਪੈਂਦਾ, ਸੰਨ ਸੋਲਾਂ ਸੌ ਛਿਆਲੀ ਈਸਵੀ ਦੇ ਲਗਭਗ ਕਾਲ ਪਿਆ ਔਰ ਬੜਾ ਭਾਰੀ ਕਾਲ ਪਿਆ। ਤੇ ਗੁਰੂ ਹਰਿਰਾਏ ਸਾਹਿਬ ਜੀ ਨੇ, ਜਿਵੇਂ ਗੁਰੂ ਅਰਜਨ ਸਾਹਿਬ ਜੀ ਉਹਨਾਂ ਨੇ ਲੋਕ ਭਲਾਈ ਦੇ ਕਾਰਜ ਕੀਤੇ ਸਨ, ਕਾਲ ਪੈਣ ਦੇ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਉਹ ਜਿਹੜੇ ਪੀੜਤ ਸਨ ਉਹਨਾਂ ਦੀ ਸਹਾਇਤਾ ਕਰਦੇ ਰਹੇ, ਗੁਰੂ ਹਰਗੋਬਿੰਦ ਮਹਾਰਾਜ ਜੀ ਸਹਾਇਤਾ ਕਰਦੇ ਰਹੇ। ਬਿਲਕੁਲ ਇਸੇ ਤਰੀਕੇ ਧੰਨ ਗੁਰੂ ਹਰਿਰਾਏ ਸਾਹਿਬ ਜੀ ਦੇ ਸਮੇਂ ਸੰਨ ਸੋਲਾਂ ਸੌ ਛਿਆਲੀ ਈਸਵੀ ਨੂੰ ਕਾਲ ਪੈਂਦਾ ਹੈ ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਨੇ ਹੁਕਮ ਕੀਤਾ, ਹੁਕਮਨਾਮੇ ਜਾਰੀ ਕੀਤੇ ਵੀ ਲੰਗਰ ਲਾਏ ਜਾਣ ਤਾਂ ਕਿ ਹਰ ਇੱਕ ਨੂੰ ਭੁੱਖ ਦੇ ਨਾਲ ਕੋਈ ਵੀ ਤੜਪੇ ਨਾ, ਹਰ ਇੱਕ ਨੂੰ ਪੇਟ ਦੀ ਪੂਰਤੀ ਦੇ ਲਈ ਗੁਰੂ ਕਾ ਲੰਗਰ ਪ੍ਰਾਪਤ ਹੋਏ। ਤੇ ਨਾਲ ਇਹ ਵੀ ਉਪਦੇਸ਼ ਦਿੱਤਾ ਵੀ ਲੰਗਰ ਵਰਤਾਉਣ ਤੋਂ ਪਹਿਲਾਂ ਨਗਾਰੇ ਵਜਾਏ ਜਾਣ ਤਾਂ ਕਿ ਦੂਰ ਦਰੇਡੇ ਤੱਕ ਨਗਾਰੇ ਦੀ ਆਵਾਜ਼ ਜਾਏ ਤੇ ਕਿਤੇ ਵੀ ਕੋਈ ਦੂਰ ਦਰੇਡੇ ਵੀ ਕੋਈ ਭੁੱਖਾ ਬੈਠਾ ਆ, ਨਗਾਰੇ ਦੀ ਆਵਾਜ਼ ਉਹਦੇ ਤੱਕ ਵੀ ਸੁਨੇਹਾ ਦੇ ਜਾਏ, ਜਿੱਥੋਂ ਆਵਾਜ਼ ਆ ਰਹੀ ਹੈ ਉਹ ਗੁਰੂ ਨਾਨਕ ਦਾ ਘਰ ਹੈ, ਜਾਂ ਉੱਥੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਕਮਾਉਣ ਵਾਲਾ ਕੋਈ ਸਿੱਖ ਰਹਿੰਦਾ, ਉੱਥੇ ਪਹੁੰਚ ਜਾਵਾਂਗਾ ਤੇ ਮੇਰੇ ਪੇਟ ਦੀ ਭੁੱਖ ਦੂਰ ਜ਼ਰੂਰ ਹੋਏਗੀ। ਅੱਜ ਗੁਰੂ ਦੀਆਂ ਗੋਲਕਾਂ ਦੇ ਉੱਤੇ ਕਈ ਅਨੇਕਾਂ ਤਰ੍ਹਾਂ ਦੇ ਆਪਣੇ ਵੱਲੋਂ ਉਹ ਤੰਜ ਕੱਸਦੇ ਨੇ। ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਵੀ ਵਿਪਤਾ ਦੇ ਸਮੇਂ ਦੇ ਵਿੱਚ ਬੇਸਹਾਰਿਆਂ ਦੇ ਲਈ ਗੁਰੂ ਦੀ ਗੋਲਕ ਉਹਨੇ ਥੰਮੀ ਦਾ ਕੰਮ ਕੀਤਾ ਮੁਸੀਬਤ ਦੇ ਸਮੇਂ ਦੇ ਵਿੱਚ। ਹਾਂ, ਗੁਰੂ ਦੀ ਗੋਲਕ ਨੂੰ ਕੋਈ ਨਿੱਜ ਹਿੱਤ ਲਈ ਵਰਤਦਾ ਆ ਉਹ ਜ਼ਰੂਰ ਪਾਪਾਂ ਦਾ ਭਾਗੀ ਹੈ, ਪਰ ਗੁਰੂ ਦੀ ਗੋਲਕ ਨੂੰ ਨਿੰਦਣਾ, ਗੁਰੂ ਦੀ ਗੋਲਕ ਰਾਹੀਂ ਹੀ ਜਿੰਨੇ ਪਰਉਪਕਾਰੀ ਕਾਰਜ ਹੋਏ ਉਹ ਗੁਰੂ ਦੀ ਗੋਲਕ ਰਾਹੀਂ ਹੀ ਹੋਏ। ਇਸੇ ਕਰਕੇ ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਨੇ ਇਹ ਬਚਨ ਲਿਖੇ ਨੇ। ਫਿਰ ਪਿਆਰਿਓ, ਔਰੰਗਜ਼ੇਬ ਵੱਲੋਂ ਡਰ ਦੇਣ ਦਾ, ਧੱਕਾ ਕਰਨ ਦਾ ਯਤਨ ਕੀਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅੱਗੋਂ ਕੀ ਨਜ਼ਰੀਆ ਸੀ? ਜਦੋਂ ਔਰੰਗਜ਼ੇਬ ਨੇ, ਇਤਿਹਾਸ ਕਹਿੰਦਾ ਹੈ, ਹਾਜ਼ਰ ਹੋਣ ਲਈ ਗੱਲ ਕੀਤੀ, ਔਰੰਗਜ਼ੇਬ ਵੱਲੋਂ ਉਸ ਸਮੇਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਜੀ ਉਹਨਾਂ ਦੇ ਪ੍ਰਤੀ ਇੱਕ ਹੁਕਮ ਭੇਜਿਆ ਜਾਂਦਾ ਆ ਵੀ ਦਿੱਲੀ ਦੀ ਧਰਤੀ ਤੇ ਹਾਜ਼ਰ ਹੋ। ਸਾਡੇ ਇਤਿਹਾਸਕ ਸਰੋਤ ਕਹਿੰਦੇ ਨੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਗੋਂ ਜਵਾਬੀ ਚਿੱਠੀ ਭੇਜੀ ਤੇ ਉਹਦੇ 'ਚ ਬਚਨ ਲਿਖਿਆ ਸੀ ਵੀ ਅਸੀਂ ਕੋਈ ਤੇਰੀ ਥਾਂ ਨਹੀਂ ਮੱਲੀ। ਭਾਵ ਸੁਤੰਤਰ ਦੇਸ਼ ਦੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਜੀ ਕਰਦੇ ਨੇ।
ਅਸੀਂ ਕੋਈ ਤੇਰੀ ਥਾਂ ਨਹੀਂ ਮੱਲੀ, ਅਸੀਂ ਕੋਈ ਤੇਰਾ ਖਿਰਾਜ ਨਹੀਂ ਦੇਣਾ, ਤੇਰੇ ਨਾਲ ਸਾਡਾ ਗੁਰੂ ਤੇ ਮੁਰੀਦ ਵਾਲਾ ਵੀ ਕੋਈ ਰਿਸ਼ਤਾ ਨਹੀਂ। ਤੇ ਸਾਡੇ ਇਤਿਹਾਸਕ ਸਰੋਤ ਕਹਿੰਦੇ ਨੇ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਇਹ ਵੀ ਬਚਨ ਕਿਹਾ ਸੀ ਵੀ ਤੇਰੇ ਤੋਂ ਅਸੀਂ ਲੈਣਾ ਵੀ ਕੋਈ ਨਹੀਂ, ਤੇਰੇ ਤੋਂ ਸਾਨੂੰ ਸਵਾਰਥ ਵੀ ਕੋਈ ਨਹੀਂ। ਧੰਨ ਗੁਰੂ ਹਰਿਰਾਏ ਸਾਹਿਬ ਜੀ ਉਹਨਾਂ ਦੇ ਪਾਵਨ ਜੀਵਨ ਤੋਂ ਇਹ ਸੇਧ ਲੈਣੀ ਬਣਦੀ ਅੱਜ ਦੇ ਸਮੇਂ ਦੇ ਵਿੱਚ। ਫਿਰ ਇਤਿਹਾਸ ਕਹਿੰਦਾ ਆ ਉਹਨਾਂ ਸਮਿਆਂ ਦੇ ਵਿੱਚ ਸ਼ਾਹਜਹਾਨ ਵੱਲੋਂ ਬੜਾ ਧੱਕਾ ਕੀਤਾ ਗਿਆ। ਸੋਲਾਂ ਸੌ ਚੁਰੰਜਾ ਤੋਂ ਅਠਵੰਜਾ ਤੱਕ ਅਨੇਕਾਂ ਧਾਰਮਿਕ ਸਥਾਨ ਢਾਏ ਗਏ ਤੇ ਅਨੇਕਾਂ ਤਰ੍ਹਾਂ ਦੇ ਜ਼ੁਲਮ ਕੀਤੇ ਗਏ। ਧੰਨ ਗੁਰੂ ਹਰਿਰਾਏ ਸਾਹਿਬ ਜੀ ਪੂਰੇ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੋਲਾਂ ਸੌ ਚੁਰੰਜਾ ਤੋਂ ਲੈ ਕੇ ਅਠਵੰਜਾ ਤੱਕ ਚਾਰ ਸਾਲਾਂ ਤੱਕ ਪ੍ਰਚਾਰਕ ਦੌਰੇ ਕੀਤੇ ਸਨ। ਬੇਸਹਾਰਿਆਂ ਦਾ ਸਹਾਰਾ ਬਣੇ ਧੰਨ ਗੁਰੂ ਹਰਿਰਾਏ ਸਾਹਿਬ। ਜਿਨ੍ਹਾਂ ਦੇ ਧਾਰਮਿਕ ਸਥਾਨ ਢਾਏ ਜਾ ਰਹੇ ਸਨ ਉਹਨਾਂ ਦੇ ਹੱਕ ਦੇ ਵਿੱਚ ਖੜੇ ਸਨ ਸਤਿਗੁਰੂ ਸੱਚੇ ਪਾਤਸ਼ਾਹ। ਤੇ ਗੁਰੂ ਹਰਿਰਾਏ ਸਾਹਿਬ ਜੀ ਦੇ ਜੀਵਨ ਤੋਂ ਸੇਧ ਲੈਣੀ ਬਣਦੀ ਹੈ। ਅੱਜ ਕਿੰਨੇ ਨੇ ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਨੇ, ਪਰ ਗੁਰੂ ਹਰਿਰਾਏ ਸਾਹਿਬ ਜੀ ਵਾਂਗ ਉਹਨਾਂ ਨੇ ਕਿਤੇ ਜ਼ੁਲਮ ਦੇ ਖਿਲਾਫ, ਅਤਿਆਚਾਰ ਦੇ ਖਿਲਾਫ ਕਿੰਨੀ ਕੁ ਆਵਾਜ਼ ਚੁੱਕੀ? ਕਿੰਨੇ ਨੇ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਜੀ ਦੇ ਜੀਵਨ ਤੋਂ ਸੇਧ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਿੰਨੇ ਕੁ ਕਰਦੇ? ਹੋਰ ਜਿੰਨਾ ਜ਼ੁਲਮ ਹੋ ਰਿਹਾ ਹੈ, ਨਿਤ ਘਟਨਾਵਾਂ ਵਾਪਰ ਰਹੀਆਂ।